ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦੇ ਪੇਸ਼ ਹੈ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੋਈ ਬਹੁਤ ਹੀ ਖੂਬਸੂਰਤ ਕਵਿਤਾ ਅੰਮੜੀ ਦਾ ਵਿਹੜਾ। ਬੀਤ ਗਿਆ ਦਿਨ ਬੀਤ ਗਿਆ, ਜਿਉਂ ਕੱਤਿਆ ਤੁੰਬਿਆ ਹੰਢ ਗਿਆ, ਇੱਕ ਰੂੰ ਦਾ ਗੂੜਾ। ਜਿੱਥੇ ਸੁਪਨੇ ਕਈ ਬਣਾਏ ਸੀ, ਅੱਜ ਆਪੂ ਸੁਪਨਾ ਬਣ ਗਿਆ, ਅੰਮੜੀ ਦਾ ਵਿਹੜਾ। ਇੱਕ ਬਾਦਸ਼ਾਹੀ ਅਸਾਂ ਮਾਣੀ ਸੀ, ਜਿਹਦਾ ਬਾਬਲ ਰਾਜਾ ਸੀ ਤੇ ਅੰਮੀ ਰਾਣੀ ਸੀ। ਭਾਵੇਂ ਲੱਭਾ ਪਲੰਘ ਨਵਾਰੀ ਸੀ ਜਾਂ ਮੰਜੀ ਸਿਰਫ ਅਲਾਣੀ ਸੀ, ਭਾਵੇਂ ਮੱਖਣ ਪੇੜੇ ਰੁਲਦੇ ਸਨ, ਭਾਵੇਂ ਸੁੱਕਾ ਟੁੱਕਰ ਪਾਣੀ ਸੀ। ਪਰ ਖੁੱਲ੍ਹ ਖੁੱਲ੍ਹੀ ਅਣਮੁੱਲੀ ਸੀ, ਜਿਹੜੀ ਬਾਦਸ਼ਾਹੀ ਅਸਾਂ ਮਾਣੀ ਸੀ, ਜਿੱਥੇ ਖੇਹ ਨੂੰ ਗੀਟੇ ਖੇਡ ਖੇਡ ਬੇਫਿਕਰੀ ਦੀ ਚਾਦਰ ਤਾਣੀ ਸੀ। ਪਿੱਪਲ ਦੀਆਂ ਪੀਂਘਾਂ ਝੂਟ ਝੂਟ ਜਿੱਥੇ ਚੜ੍ਹੀ ਅਖੀਰ ਜਵਾਨੀ ਸੀ, ਜਿੱਥੇ ਸਈਆਂ ਭੋਰੇ ਬੈਠ ਬੈਠ ਕੇ ਗਾਂਦਿਆਂ ਰਾਤ ਲੰਘਾਣੀ ਨੀ, ਲੋਹੜੇ ਦੀ ਕੂਕਰ ਚਰਖੇ ਦੀ, ਲੋਹੜੇ ਦੀ ਚੜ੍ਹੀ ਜਵਾਨੀ ਨੀ। ਅਸਾਂ ਸਾਉਣ ਹੁਲਾਰਿਓਂ ਝੂਮ ਝੂਮ ਮੋਰਾਂ ਨਾਲ ਸ਼ਰਤ ਲਗਾਣੀ ਨੀ, ਤੇ ਪੀਂਘ ਹੁਲਾਰੇ ਚਾੜ੍ਹ ਚਾੜ੍ਹ ਅਸਮਾਨਾਂ ਨਾਲ ਛੁਹਾਣੀ ਨੀ। ਜਿੱਥੇ ਚੰਨਾਂ ਵਾਂਗਰ ਦਿਸਦਾ ਸੀ, ਫੁੱਲਾਂ ਵਾਂਗੂ ਹੱਸਦਾ ਸੀ, ਖੁਸ਼ੀਆਂ ਦਾ ਖੇੜਾ। ਕਦੇ ਮੈਂ ਉਸ ਵਿਹੜੇ ਵਸਦੀ ਸਾਂ, ਅੱਜ ਮੇਰੇ ਸੀਨੇ ਵਸਦਾ ਨੀ, ਅੰਮੜੀ ਦਾ ਵਿਹੜਾ, ਅੰਮੜੀ ਦਾ ਵਿਹੜਾ। ਉਸ ਸੰਝ ਦਾ ਪੈਣਾ ਨੀ, ਅਸਾਂ ਇਕੱਠੇ ਹੋਣਾ ਨੀ, ਦਾਦੀ ਦੇ ਮੰਜੇ ਦੇ ਚੁਗਿਰਦੇ ਭੌਣਾ ਨੀ। ਉਹਨੂੰ ਨੀਂਦਰ ਆਣੀ ਨੀ, ਅਸਾਂ ਖੱਪ ਮਚਾਉਣੀ ਨੀ, ਉਸ ਨਾ ਨਾ ਕਹਿਣੀ ਨੀ, ਅਸਾਂ ਹਾਂ ਹਾਂ ਕਹਿਣੀ ਨੀ। ਉਸ ਚੁੱਪ ਕਰਾਉਣਾ ਨੀ, ਅਸੀਂ ਰੌਲਾ ਪਾਉਣਾ ਨੀ। ਉਹਦੀ ਨਾਂਹ ਨਾ ਮੁੱਕਣੀ ਨੀ, ਅਸਾਂ ਆਖਰ ਚੁੱਕਣੀ ਨੀ, ਤੇ ਆਖਰ ਦਾਦੀ ਤੋਂ ਅਸਾਂ ਹਾਰ ਮਨਾਣੀ ਨੀ। ਥੋੜ੍ਹਾ ਜਿਹਾ ਰੁੱਸ ਕੇ ਤੇ ਥੋੜ੍ਹਾ ਜਿਹਾ ਹੱਸ ਕੇ ਉਸ ਬਾਤ ਸੁਣਾਉਣੀ ਨੀ, ਕੋਈ ਕਹਾਣੀ ਪਾਉਣੀ ਨੀ। ਅੱਜ ਕਿੱਥੇ ਵੇ ਉਹ ਸਵਰਗ, ਜੋ ਲੱਭਿਆ ਵੀ ਤੇ ਖੋਇਆ ਵੀ, ਹੁਣ ਦੱਸੇ ਕਿਹੜਾ। ਕਦੇ ਸਾਨੂੰ ਕਹਾਣੀਆਂ ਪਾਉਂਦਾ ਸੀ, ਅੱਜ ਆਪ ਕਹਾਣੀ ਹੋਇਆ ਨੀ, ਅੰਮੜੀ ਦਾ ਵਿਹੜਾ, ਅੰਮੜੀ ਦਾ ਵਿਹੜਾ। ਧੰਨਵਾਦ।